ਕਿ ਆਪਾਂ ਗੱਲ ਕਰੀਏ ਪੰਚਾਇਤੀ ਚੋਣਾਂ ਲੈ ਕੇ ਤੁਸੀਂ ਵੀ ਜੂਥ ਹੋ ਤਾਂ ਪੰਚਾਇਤੀ ਚੋਣਾਂ ਨੂੰ ਤੁਸੀਂ ਕਿੱਦਾਂ ਦੇਖਦੇ ਹੋ ਸਭ ਤੋਂ ਪਹਿਲਾਂ ਤਾਂ ਖੋਸਾ ਸਾਹਿਬ ਜੀ ਬਹੁਤ ਵਧੀਆ ਤੁਸੀਂ ਸਵਾਲ ਕੀਤਾ ਹਨਾ ਕਿ ਬਹੁਤ ਟਾਈਮ ਤੋਂ ਦਿਮਾਗ ਚ ਚਾਰਚੇ ਖੜਕਦੀ ਕਿਸੇ ਦੀ ਕਿ ਜਿਹੜੇ ਅੱਜਕੱਲ ਦੇ ਆਪਾਂ ਦੇਖਦੇ ਪਏ ਸੋਸ਼ਲ ਮੀਡੀਆ ਤੇ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਕੀ ਕੋਈ 2 ਕਰੋੜ ਚ ਸਰਪੰਚ ਬਣਦਾ ਹੈ ਕੋਈ 50 ਲੱਖ ਚ ਸਰਪੰਚ ਬਣਦਾ ਪਿਆ ਦਾ ਯਾਨੀ ਕਿ ਇਹਦੇ ਜਿਤੇ ਜਿਹੜਾ ਆਪਣਾ ਵੋਟਰ ਕਾਡਾ ਹੁੰਦਾ ਤੇ ਵੈਲਿਊ ਖਤਮ ਹੋ ਗਈ ਜਿੰਨੋਂ ਆਪਾਂ ਲੋਕਤੰਤਰ ਕਹਿੰਦੇ ਉਹ ਤੇ ਲੋਕਤੰਤਰ ਹੀ ਖਤਮ ਹੋ ਗਿਆ ਉਹ ਜਿਹੜਾ ਬੰਦਾ 2 ਕਰੋੜ ਦੇ ਵਿੱਚ ਸਰਪੰਚੀ ਲੈਂਦਾ ਕਿ ਉਹ ਕਾਨੂੰ ਕਿੱਥੋਂ ਮਾੜੇ ਬੰਦੇ ਦੀ ਬਾਤ ਸੁਨੇਗਾ ਤੇ ਮਾੜੇ ਬੰਦੇ ਤੇ ਹੁੰਦੇ ਨਹੀਂ ਕਿ ਕੋਈ ਸੁਣਦਾ ਉਹਦਾ ਤੇ ਹੁਦਾ ਹੀ ਜੀਨ ਮਰਨ ਖਤਮ ਹੋ ਗਿਆ ਇਸ ਚੀਜ਼ ਤੇ ਤਾਂ ਕਿਹੰਦਰ ਮਤਕੀ ਕਿਤਨਾ ਕਿਤੇ ਲੋਕਤੰਤਰ ਵੀ ਖਤਮ ਹੁੰਦਾ ਜਾ ਰਿਹਾ ਬਿਲਕੁਲ ਦਿਖਦਾ ਹੀ ਪਿਆ ਜੀ ਜਿੱਥੇ ਪੈਸਾ ਪਹਿਲਵਾਨ ਹੋ ਜੇ ਜਿੱਥੇ ਆਪਾਂ ਕਹਿ ਦਈਏ ਕਿ ਤਾਂਦੇ ਯਾਨੀ ਕਿ ਜੋ ਬੋਟ ਵਾਲਾ ਹੋ ਜੇ ਉਥੇ ਮਾੜੇ ਬੰਦੇ ਦਾ ਕਿੱਥੇ ਹੁੰਦਾ ਜੀ ਉਹਨਾਂ ਇਹ ਚੀਜ਼ ਨੂੰ ਅਗਾਂਹ ਦੇਖਿਆ ਜਾਵੇ ਅੱਜ ਸਾਡੇ ਆਨਵਾਦੀ ਜਨਰੇਸ਼ਨ ਜਾਂ ਸਾਡੇ ਬੱਚੇ ਕੱਲ ਨੂੰ ਜਾਂ ਅਸੀਂ ਜਦੋਂ ਇਸ ਉਮਰੇ ਪਹੁੰਚਣਾ ਉਹਦੋਂ ਤੱਕ ਤੇ ਮੈਨੂੰ ਲੱਗਦਾ ਇਹ ਜਿਹੜੇ ਆਪਾਂ ਕਾਗਜ਼ੀ ਕਾਗਜ਼ ਲੈ ਕੇ ਤੁਰਦੇ ਮੇ ਤੇ ਖਤਮ ਹੀ ਹੋ ਗਿਆ ਨਹੀਂ ਤੇ ਵੈਲਿਊ ਜ਼ੀਰੋ ਹੋ ਗਈਆਂ ਕਿ ਕਿੰਨਾ ਦੇਖ ਕਿੰਦਾ ਲੱਗਦਾ ਕਿ ਪੰਚਾਇਤੀ ਚੋਣਾਂ ਦੇ ਵਿੱਚ ਕੋਈ ਪਾਰਕ ਆਪਣਾ ਧਾਰ ਬਣਾ ਪਾਉਂਗੇ ਦੇਖੋ ਜੋ ਪਾਰਟੀ ਉਹ ਹੀ ਜਿਹਦਾ ਪੈਸਾ ਵਜੀ ਉਹਦੇ ਬੋਲ ਬੰਦੀਆਂ ਮੈਂ ਇੱਕ ਚੀਜ਼ ਕਰਨਾ ਵਾ ਦੇਖੋ ਜਿਹੜਾ ਸਰਪੰਚ ਆ ਜਾਂ ਪੰਚ ਆ ਜਾਂ ਕੋਈ ਵੀ ਮੋਜ਼ਾ ਬੰਦਾ ਚੁੰਦੇ ਆ ਉਹ ਮਾੜੇ ਬੰਦੇ ਤੋਂ ਲੈ ਕੇ ਤਕੜੇ ਬੰਦੇ ਸਾਰੇ ਦਾ ਹੱਕ ਹੁੰਦਾ ਉਸ ਚੀਜ਼ ਤੇ ਬਰਾਬਰ ਦਾ ਹੁਣ ਮਾੜੇ ਬੰਦੇ ਦੀ ਅਗਰ ਆਪਾਂ ਗੱਲ ਕਰੀ ਉਹ ਤਾਂ ਖਤਮ ਨਹੀਂ ਹੋਊਗੀ ਉਹਦੀ ਕਿੰਨਾ ਸੁਣਾਈ ਕਰਨੀ ਆ ਕੱਲ ਨੂੰ ਅਗਰ ਉਹਨੂੰ ਨਹੀਂ ਦੇ ਬੰਦਾ ਸੀ ਯਾਨੀ ਕਿ ਕੋਈ ਪਸੰਦ ਮੰਨ ਲਓ ਸਰਪੰਚ ਉਹਨੇ ਦੇ 2 ਕਰੋੜ ਦੇ ਕੇ 50 ਲੱਖ ਰੁਪਏ ਲੈ ਕੇ ਸਰਪੰਚ ਹੀ ਲੈ ਲਈ ਟਾਟਾ ਕੈਨ ਆ ਮਤਲਬ ਕਿ ਪੰਚਾਇਤ ਚੋਣਾਂ ਦੇ ਵਿੱਚ ਪੈਸੇ ਦਾ ਬੋਲ ਵਾਲਾ ਮੈਂ ਦੀ ਇੱਕ ਚੀਜ਼ ਕਰਨਾ ਹੈ ਕਿ ਮੇਰਾ ਹੱਕ ਮੇਰਾ ਅਧਿਕਾਰ ਮੇਰੀ ਵੋਟ ਆ ਮੇਰਾ ਵੋਟਰ ਕਾਰਡ ਆ ਉਹਦੀ ਵੈਲਿਊ ਨਾ ਖਤਮ ਹੋਵੇ ਕਿਉਂਕਿ ਮੈਨੂੰ ਹੱਕ ਆ ਮੈਂ ਇਸ ਲੋਕਤੰਤਰ ਚ ਰਹਿਣਾ ਇਸ ਦੇਸ਼ ਚ ਰਹਿਣਾ ਹੈ ਕਿ ਮੈਂ ਆਪਣਾ ਜਿਹੜਾ ਕਹੋ ਕਿ ਮੋਹਰ ਬੰਦਾ ਉਹਨੂੰ ਤੁਹ ਸਕੇ ਆਪਣਾ ਸਰਪੰਚ ਆਪਣਾ ਪੰਚ ਆਪਣਾ ਐਮਸੀ ਮੈਂ ਆਪਣੇ ਹੱਕ ਨਾਲ ਤੁਹ ਸਕੇ ਨਾ ਕਿ ਮੈਂ ਇਹ ਹੱਕ ਕਿਸੇ ਹੋਰ ਨੂੰ ਦਵਾ ਜਾਂ ਮੈਂ ਆਪਣੇ ਹੱਕ ਦੇ ਉੱਤੇ ਮੈਂ ਪੈਸੇ ਨੂੰ ਅਗੇ ਰੱਖਾਂ ਅੰਦੇ ਸਾਰੇ ਤਸਵੀ ਆਮ ਪਾਰਟੀ ਦੇ ਸੀਨੀਅਰ ਆਕੂ ਪੰਜਾਬ ਦੇ ਤੇ ਜੇ ਆਪਾਂ ਗੱਲ ਕਰੀਏ ਜਿਹੜੀ ਕਿ ਪੰਚਾਇਤੀ ਚੋਣਾ ਜਿਹੜਾ ਕਿ ਅੱਜ ਤੋਂ ਸ਼ੁਰੂ ਹੋਣ ਚਾਹੀਆਂ ਵਾ ਕਿਉਂਕਿ ਲੋਕਾਂ ਨੇ ਨਾ ਪੱਤਰ ਵੀ ਭਰ ਦਿੱਤੇ ਪਏ ਤਾਂ ਤਾਂ ਦੇਖਦੇ ਕਿ ਪੰਜਾਬ ਦੇ ਵਿੱਚ ਜਿਹੜੇ ਕਿ ਪੰਚਾਇਤੀ ਚੋਣਾਂ ਨੂੰ ਲੈ ਕੇ ਆਮ ਪਾਰਟੀ ਦਾ ਕੀ ਰਜਣਾ ਲਾਉਗਾ ਕੋਈ ਬਹੁਤ ਜਿਆਦਾ ਲੋਕੀ ਉਡੀਕ ਰਹੇ ਸੀ ਕਾਫੀ ਦੇਰ ਤੋਂ ਕਦੋਂ ਪੰਚਾਇਤੀ ਚੋਣਾਂ ਹੁੰਦੀਆਂ ਕਿਉਂਕਿ ਆਮ ਆਰਤੀ ਨੇ ਦੋ ਮਲ ਕੰਮ ਕੀਤੇ ਆ ਜੋ ਪਿਛੇ ਸੂਚਨਾ ਦਿੱਤੀਆਂ ਵਾ ਜਾਂ ਪਰਤੀ ਹੋਈ ਆ ਉਹਦੇ ਸੰਬੰਧ ਵਿੱਚ ਮੰਗਲੋਕ ਖੁਸ਼ ਨੇ ਲੋਕ ਨੇ ਆਪਣਾ ਵੋਟ ਪਾ ਕੇ ਆਪਣਾ ਲੀਡਰ ਚੁਣਨਾ ਠੋੜੀ ਆ ਆਮ ਆਰਤੀ ਪਾਰਟੀ ਦੇ ਅੱਜ ਸਾਡੇ ਸਾਰੇ 5595 ਨੰਬਰ ਪੱਤਰ ਭੱਜੇ ਆ ਜਿਹੜਾ ਜਿਹੜਾ ਉਹ ਕਿਸੇ ਵੀ ਪਾਰਟੀ ਦਾ ਹੋਵੇ ਬੰਦਾ ਉਹਨਾਂ ਦਾ ਸਾਡੀ ਸੋਚ ਇਹ ਆ ਉਹਨਾਂ ਦਾ ਪਾਰਦਰਸ਼ੀ ਚੋਣਾ ਚੁਣਨਾ ਚਾਹੀਦਾ ਕਿ ਆਪ ਪਾਰਟੀ ਦੀ ਗੱਲ ਕਰੀ ਹੈ ਨਵੀਂ ਕੁਝ ਪਿੰਡਾਂ ਦਾ ਚਾਰਜ ਮਿਲੇ ਹੋਣਾ ਕਿ پورے ਜ਼ਿਲ੍ਹੇ ਦਾ ਚਾਰਜ ਮਿਲੇਗਾ ਬਹੁਤ ਸਾਰਾ ਆਪਣਾ ਹਲਕਾ ਕਬੂਤਲਾ ਸਾਰੇ ਪਿੰਡ ਦੇ ਦੇਖ ਰਹੇ ਜਿੱਥੇ-ਜਿੱਥੇ ਮੇਰੀ ਰੋਡ ਪੈਂਦੀ ਆ ਜਿੱਥੇ-ਜਿੱਥੇ ਉਹਨਾਂ ਨੂੰ ਮੁਸ਼ਕਲ ਹੋਣੀ ਆ ਉਹਨਾਂ ਨੂੰ ਉੱਥੇ ਜਾਣਾ ਔਰ ਅਸੀਂ ਵਾਤੋ-ਵਾਦੇ ਕੋਈ ਨਹੀਂ ਸੌਦਾ ਸਾਡੀ ਇਹੀ ਜਾ ਕੇ ਅਸੀਂ ਸਭ ਸੰਮਤੀ ਦੇ ਨਾਲ ਪੰਚਾਇਤਾਂ ਬਣਾਈਆਂ ਜਾਂ ਲੋਕਾਂ ਨੂੰ ਇਹੀ ਜਾ ਕੇ ਪ੍ਰੇਰਿਤ ਤਰੀਕਾ ਕਰਦੇ ਆ ਕਿ ਤੁਸੀਂ ਜੇਡੀਆਂ ਬਣਾ ਵੋਟ ਵੀ ਜਿਹੜੀ ਪਾਉਣੀ ਬੜੇ ਧਿਆਨ ਨਾਲ ਔਰ ਮੇਰੀ ਸਾਡੀ ਪਹਿਲ ਤੇ ਇਹ ਹੀ ਆ ਕਿ ਆਪਣਾ ਸਭ ਸੰਬੰਧੀ ਕਰੋ ਤਾਂ ਕਿ ਇੱਕ ਤੋਂ ਲੋਕਾਂ ਵਿੱਚ ਆਪਸੀ ਜਿਹੜਾ ਭਾਈਚਾਰਾ ਬਣਿਆ ਰਹੇ ਔਰ ਕੋਈ ਇੱਕ ਬੰਦੇ ਉੱਤੇ ਗਲਤ ਨਾਮ ਨਾ ਲਾਵੇ ਜਿਹੜੇ ਸਹੀ ਆਦਮੀ ਹੋਦੇ ਆ। 132 ਪੰਚਾਇਤਾਂ ਬਤਾ ਡੇਕੋਲ ਕੇ ਅੰਦਰ ਮਤਲਬ ਕਿ 132 ਪੰਚਾਇਤਾਂ ਦੇ ਵਿੱਚ ਹੁਣ ਤੱਕ ਤੁਸੀਂ ਸਰਪੰਚ ਸਮੇਤੀ ਨੇ ਕਿੰਨੇ ਪੰਚਾਇਤਾਂ ਨੂੰ ਬਣਾ ਚੁੱਕੇ ਹੋ ਹਜੇ ਤੱਕ ਜਿਹੜੇ ਹੈਗੇ ਕੁਝ ਸਭ ਸੰਬੰਧੀ ਨਾਲ ਪੂਰੀ ਤੋਂ ਬਾਈ ਸਾਰੇ ਸਭ ਸੰਬੰਧੀ ਬਣ ਚੁੱਕੀਆਂ ਵਾ ਲੇਕਿਨ ਉਹ ਵੀ ਹੈ ਜਨਿਦੇ ਤੱਕ ਪੇਪਰ ਨਹੀਂ ਚੱਕੇ ਜਾਂਦੇ ਮੈਂ ਕੋਈ ਮਤਲਬ ਐਕੂਰੇਸੀ ਦੇ ਨਾਲ ਨਹੀਂ ਦੱਸ ਸਕਦਾ ਕਿੰਨੇ ਕਿੰਨੀਆਂ ਪਚਾਇਦਾ ਬੜੀਆਂ ਲੇਕਿਨ ਮੇਰਾ ਖਿਆਲ ਹੈ ਕਿ ਜਦੋਂ ਪੇਪਰ ਭਰੇ ਜਾਣਗੇ ਉਸ ਤੋਂ ਬਾਅਦ ਜਿਹੜੇ ਲੋਕਾਂ ਨੂੰ ਪ੍ਰੇਰਿਤ ਕਰਕੇ ਹੋਰ ਵੱਧ ਤੋਂ ਵੱਧ ਜਿਹੜੀਆਂ ਆਪਣੇ ਜਿਹੜੀਆਂ ਆਉਣ ਵਾਲੀਆਂ ਚੈਲੈਕਸ਼ਨਾਂ ਉਹਦੇ ਵਿੱਚ ਇਹੀ ਹੋਏਗਾ ਕਿ ਸਭ ਸਮਥਿੰਗ ਹੋ ਜਾਵੇ ਕੀ ਗੱਲ ਕਰੀ ਕਿ ਆਮ ਕਈ ਪਿੰਡਾਂ ਦੇ ਵਿੱਚ ਲੋਕਾਂ ਦਾ ਅਲਿਗੇਸ਼ਨ ਬਿਲਕਾਏ ਹੈ ਪਾਰਟੀ ਦੇਤੇ ਕੀ ਪਾਰਟੀ ਵੱਲੋਂ ਉਹਨਾਂ ਨੂੰ ਕਾਗਜ਼ ਪੜਨ ਦੇ ਵਿੱਚ ਕਿਤੇ ਨਾ ਕਿਤੇ ਕਹ ਲੋ ਕਿ ਸਰਕਾਰੀ ਅਰਚਨਾ ਵੀ ਪਾਈ ਗਈ ਆ ਪ੍ਰਸ਼ਾਸਨ ਵੱਲੋਂ ਕਿਤੇ ਨਾ ਕਿਤੇ ਪਾਰਟੀ ਆਪਣਾ ਕਹ ਲੋ ਕਿ ਸੱਤਾ ਦਾ ਹੋਂਦਾ ਦਿਖਾਵਾ ਕਰ ਰਹੀ ਹੈ ਮੇਰੇ ਤੇ ਹੱਦ ਬਿਲਕੁਲ ਹੀ ਇਹ ਗੱਲ ਨਹੀਂ ਆਈ ਕਿਉਂਕਿ ਮੈਂ ਸਾਰੇ ਪਿੰਡਾਂ 'ਚ ਵੀ ਜਾਣਾ ਇਵਨ ਇਹ ਤੋਂ ਤੱਕ ਜਿਹੜੇ ਸਾਡੇ ਪਾਰਟੀ ਦੇ ਬੰਦੇ ਉਹ ਇਲਜ਼ਾਮ ਲਾਉਂਦੇ ਆ ਜੀ ਇਹ ਪੁਰਾਣੇ ਬੰਦਿਆਂ ਦੇ ਨਾਲ ਸੈਕਟੀ ਰਲੇ ਹੋਏ ਆ ਇਹਨਾਂ ਦੇ ਹੱਥ ਰਲੇ ਹੋਏ ਆ ਇਨਸਰਟਰੀਆ ਨਾਲ ਗੱਲ ਹੋਈ ਮੈਂ ਹੁਣ ਨਾਲ ਜਣਾਜੀ ਮੇਰੇ ਇੱਕੋ ਸਟੇਜ ਤੇ ਗੱਲ ਹੋਈ ਲੇਕਿਨ ਉਹ ਕਹ ਰਿਹਾ ਇੰਦਾ ਹੀ ਚੁਣੀ ਜਾਂਦੇ ਇਹ ਇੱਕ ਦੂਜੇ ਟਾਈਮ ਮਤਲਬ ਪਿੰਡਾਂ ਦੇ ਵਿੱਚ ਹੁੰਦਾ ਥੋੜਾ ਬੋੜਾ ਇੱਕ ਦੂਜੇ ਉੱਤੇ ਜਾਣ ਲੋੜੇ ਜਿੱਥੇ ਨਾਲ ਸਰਕਾਰ ਵੱਲੋਂ ਕੋਈ ਇੰਦਾ ਦਾ ਦਬਾਅ ਨਹੀਂ ਹੈਗਾ ਔਰ ਪਾਰਦਰਸ਼ੀ ਨੌਸਰਾਂ ਚੁਣਦੇ ਤਾਂ ਕਿਹਨ ਦਾ ਮਤਲਬ ਕਿ ਸਰਕਾਰ ਵੱਲੋਂ ਨਿਰਪੱਖ ਇਲੈਕਸ਼ਨ ਕਰਵਾਈ ਜਾਵੇ ਸਰਕਾਰ ਜਿਹੜੀ ਸਰਕਾਰ ਹੈ ਸਾਡੀ ਪਹਿਲਾਂ ਮਤਲਬ ਇਵਨ ਇ tanto ਕਰਤਾ ਕਿ ਜਿਹੜੀ ਸੋਰੀ ਪਹਿਲੀ ਵਾਰੀ ਹੋਇਆ ਜੇ ਜਿਹੜੀਆਂ ਵਲੋਂ ਚੋਣਾਂ ਹੋਣਗੀਆਂ ਕਿਸੇ ਪਾਰਟੀ ਦੇ ਨਾਂ ਤੇ ਨਹੀਂ ਹੋਣਗੀਆਂ ਸਾਡੀ ਪਾਰਟੀ ਕੋਈ ਆਪਣੀ ਪਾਰਟੀ ਦੇ ਨਾਂ ਦੇ ਦੋ ਇਲੈਕਸ਼ਨ ਲੜੀ ਨਹੀਂ ਰਹੀ ਸਾਡੇ ਨੇ ਉਹਨਾਂ ਨੇ ਖੁਦ ਪਹਿਲੇ ਕਿਹਾ ਕਿ ਸਾਰੇ ਬੰਦੇ ਉਹ ਜਿਹੜੇ ਦੇ ਚੋਂ ਸਾਂਝੇ ਬੰਦੇ ਚੋਂ ਜਿਹੜੇ ਸਾਡੇ ਆਪਣੇ ਪਿੰਡ ਨੂੰ ਦੇਖ ਸਕਣ ਉਹ ਪਿੰਡ ਦੇ ਸਾਂਝੇ ਬੰਦੇ ਹੋਣ ਉਹ ਪਿੰਡ ਦੇ ਵਿੱਚ ਜਿਹੜਾ ਭਾਈਚਾਰਾ ਜਿਹਾ ਬਣਿਆ ਹੋਣਾ ਤੇ ਤੁਸੀਂ ਕੋਈ ਵੋਟਰਾਂ ਨੂੰ ਅਪੀਲ ਕਰਨਾ ਚਾਹੁੰਗੇ ਪਾਰਟੀ ਲਈ ਪਰ ਮੇਰੀ ਵੀ ਇਹ ਰਹੀ ਵਾਰ-ਵਾਰ ਕਿ ਜੇ ਮੰਨਦੇ ਸਿਲੈਕਸ਼ਨ ਹੁੰਦੀ ਵੀ ਜਾ ਕਿ ਪਾਰਦਰਸ਼ੀ ਨਾਲ ਔਰ ਆਪਣਾ ਭਾਈਚਾਰਾ ਬਣਾਇਆ ਹੈ ਔਰ ਉਹਨਾਂ ਨੂੰ ਬੰਦਨ ਰਿਪੋਰਟ ਪਾਉਂਦੇ ਜਿਹੜੇ ਵਾਕਈ ਕੋ ਕੁਆਲੀਫਾਈਡ ਜਾਂ ਜਿਨ੍ਹਾਂ ਨੂੰ ਤਜਰਬਾ ਹੈਗਾ ਜਾਂ ਤੁਹਾਨੂੰ ਲੱਗਦਾ ਚੰਗੇ ਲੋਕ ਆ ਤੁਸੀਂ ਭਾਈਚਾਰੇ ਤੋਂ ਜਾਮਲ ਆਪਣੇ ਨਿੱਜੀ ਰਸਤੇਦਾਰੀਆਂ ਤੋਂ ਉਪਰੋਕਤ ਚੰਗੇ ਬੰਦੇ ਰੋਕੇ ਰੱਖਿਆ ਕਈ ਵੀਡੀਓں ਦਸਤਰਾ ਦੇ ਬਾਅਦ ਤਾਂ ਨਿਪਦਰਸ਼ਨ ਵੀ ਹੋਏ ਉਹਨੂੰ ਲੈ ਕੇ ਕਿੱਦਾਂ ਦੇਖਦੇ ਕਿਸ ਤਰ੍ਹਾਂ ਜਿਦਾ ਕਿ ਇਸ ਤਰੀਕੇ ਦੇ ਪ੍ਰਦਰਸ਼ਨਾਂ ਨੂੰ ਦੇਖੋ ਜਿਹੜਾ ਉਹ ਤੇ ਮਦਾ ਇਸ ਨਾਲ ਵੀ ਰੋਂਗ ਲੈ ਕੇ ਨਹੀਂ ਹੋਏ ਕਿਸਾਨਾਂ ਵੱਲੋਂ ਇਹ ਤੁਹਾਨੂੰ ਦਿੱਤਾ ਗਿਆ ਉਹਨਾਂ ਵੀ ਆਪਣੇ ਹੱਕ ਉਹ ਆਪਣੇ ਮਨ ਜਿਹੜੇ ਹੱਕ ਰੱਖ ਸਕਦੇ ਆ ਜਿਹੜੇ ਉਹਦਾ ਹੀ ਜਾਇਜ਼ ਹੱਕ ਉਹਨਾਂ ਨੂੰ ਕਰਨਾ ਵੀ ਚਾਹੀਦਾ ਆਪੇ ਸਾਥ ਹੈ ਨਾ ਇਸੇ ਦੀ ਤਾਂ ਨਹੀਂ ਗੱਲ ਨਹੀਂ ਹੈ ਕਿ ਨਾ ਉੱਥੇ ਕੋਈ ਵਰਕਲਾਫੀ ਕਿਸੇ ਦੀ ਹੋਈ ਹੈ ਸਭ ਬਹੁਤ ਵਧੀਆ ਤਰੀਕੇ ਨਾਲ ਸਾਰਾ ਚੱਲ ਰਿਹਾ ਤੁਹਾਡਾ ਕਹਿਣ ਦਾ ਮਤਲਬ ਇੱਥੇ ਐਜ ਕੀ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦੇ ਵਿੱਚ ਆਮ ਪਾਰਟੀ ਆਪਣਾ ਰੁਤਵਾ ਕੈਂਪ ਕਰ ਰਹੀ ਹੈ ਪੂਰਾ ਜੀ ਪੂਰਾ ਮੇਰੇ ਖਿਆਲ ਨਾਲ 70% ਜਿਹੜੀਆਂ ਪੰਚਾਇਤਾਂ ਜਿਹੜੀਆਂ ਸਾਡੀ ਆਮ ਆਦਮੀ ਪਾਰਟੀ ਦੀ ਬਣਦੀਆਂ 132 ਦੇ ਵਿੱਚ ਪੰਚਾਇਤੀ ਚੋਣਾਂ ਦੇ ਵਿੱਚ ਕਿੰਨੇ ਕਿ ਸੀਟਾ ਤੁਹਾਡੇ ਕੋ ਆਂਦੀਆਂ ਹਾਸ ਰੱਖਦੇ ਤੁਸੀਂ ਬਾਬਾ 70% ਮੇਰੇ ਸਾਹ ਦੇ ਨਾਲ ਘਟੋ ਘਟ 80 ਤੋਂ ਉੱਪਰ ਬਚ ਜਾਂਦਾ ਜਿਹੜੀਆਂ ਉਹ ਆਮ ਪਾਰਟੀ ਦੀ ਚੋਲੇ ਦੇ ਬੰਦੇ ਹਾਂਜੀ ਤਨਵੀਰ ਜੀ ਜੇ ਅੱਜ ਗੱਲ ਕਰੀਏ ਤੁਸੀਂ ਵੀ ਸ਼ਰਮ ਨੇ ਸ਼ਰਮ ਨੇ ਅਕਾਲੀ ਦਲ ਦੇ ਜੂਥ ਦੇ ਜ਼ਿਲ੍ਹਾ ਪ੍ਰਧਾਨ ਹੋ ਤੇ ਪੰਚਾਇਤੀ ਚੋਣਾਂ ਨੂੰ ਲੈ ਕੇ ਪਾਰਟੀ ਦੀ ਕਿਸ ਤਰੀਕੇ ਦੀ ਤਿਆਰੀ ਹੈ ਵਾਤ ਕਿੱਦਾਂ ਲੱਗਦਾ ਹੈ ਪਾਰਟੀ ਕਿਸ ਤਰੀਕੇ ਨਾਲ ਜਦ ਕਿ 132 ਸੀਟਾਂ ਦੇਤੇ ਆਪਣੇ ਕਹਿ ਲੋ ਕਿ ਜਿੱਤ ਹਾਸਲ ਕਰ ਪਾਉਗੇ ਸਭ ਤੋਂ ਪਹਿਲਾਂ ਦਾ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼੍ਰੋਮਣੀ ਅਕਾਲੀ ਦਲ ਦੀ ਪੂਰੀ ਤਿਆਰੀ ਅੱਜ ਤੋਂ ਨਹੀਂ ਉਹ ਧੀਰ ਤੋਂ ਸਾਡੇ ਹਲਕਾ ਇੰਚਾਰਜ ਸਾਰੀ ਟੀਮ ਦੇ ਨਾਲ ਸਰਦਾਰ ਹਰਕਿਸ਼ਨ ਸਿੰਘ ਜੀ ਵਾਲੀਆ ਸਾਰੀ ਟੀਮ ਦੇ ਨਾਲ ਪਿੰਡਾਂ ਦੇ ਵਿੱਚ ਬਹੁਤ ਜ਼ਿਆਦੇ ਗੇੜੇ بار بار ਰਾਉਂਡ ਤੇ ਰਾਉਂਡ ਲਗਾ ਕੇ ਪੰਜ ਸਰਪੰਚਾਂ ਨੂੰ ਤਿਆਰ ਕਰਕੇ ਹਰ ਪਿੰਡ ਦੇ ਵਿੱਚੋਂ ਇਲੈਕਸ਼ਨ ਲੜਾ ਰਹੇ ਆ ਕਈ ਪਿੰਡਾਂ ਦੇ ਵਿੱਚ ਸਰਬਸੰਮਤੀਆਂ ਵੀ ਹੋ ਗਈਆਂ ਆ ਜਿੱਦਾਂ ਕਿ ਮੇਜਰਵਾਲ ਹੋ ਗਿਆ ਹੋਰ ਵੀ ਕਈ ਪਿੰਡ ਆ ਜਿਨ੍ਹਾਂ ਦੇ ਵਿੱਚ ਸਰਬਸੰਮਤੀ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਹੀ ਸਰਪੰਚ ਬਣੇ ਗਏ ਆ ਤੇ ਚੁਣੇ ਗਏ ਆ ਇਸ ਪੰਚਾਇਤੀ ਚੋਣਾਂ ਦੇ ਵਿੱਚ ਬਾਕੀ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਇੱਕ ਮੂੰਹ ਤੋੜ ਜਵਾਬ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਦੇਣਗੇ ਜਿਹੜੇ ਕਿ ਇੱਕ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਬਾਕੀ ਰਾਜਸੀਆਂ ਪਾਰਟੀਆਂ ਨੂੰ ਤੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵਾਲਿਆਂ ਨੂੰ ਜਦਕਿ ਜਿਨ੍ਹਾਂ ਨੂੰ ਖੁਦ ਸੁਧਰਨਾ ਚਾਹੀਦਾ ਆ ਉਹਨਾਂ ਦੀ ਇੱਕ ਮੂੰਹ ਤੋੜ ਜਵਾਬ ਹੋਊਗਾ ਉਹਨਾਂ ਨੂੰ ਆ ਪੰਚਾਇਤੀ ਚੋਣਾ ਜੇ ਗੱਲ ਕਰੀਏ ਆਮ ਪਾਰਟੀ ਦੀ ਸਰਕਾਰ ਵਾ ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਸਰਕਾਰੀ ਤੰਤਰ ਦੀ ਦੁਰਵਰਤੋਂ ਵੀ ਹੋ ਸਕਦੀ ਹੈ ਦੇਖੋ ਜੀ ਇਹ ਪੇਪਰ ਪਰ ਅੰਛਵੀ ਆਪਾਂ ਕਈ ਜਗ੍ਹਾ ਤੇ ਦੇਖਿਆ ਆ ਕਿ ਕਿੰਨੀ ਦੁਰਵਰਤੋਂ ਹੋਈ ਆ ਜੀ ਸਰਕਾਰੀ ਤੰਤਰ ਦੀ ਤੇ ਇਲੈਕਸ਼ਨਸ ਦੇ ਵਿੱਚ ਵੀ ਦੁਰਵਰਤੋਂ ਹੋਣੀ ਹੋਣੀ ਆ ਇਲੈਕਸ਼ਨ ਦਿਨ ਇਲੈਕਸ਼ਨ ਦਿਨ ਦੇ ਵਿੱਚ ਆਪਾਂ ਵੀਡੀਓ ਦੇਖੀ ਆ ਜੀ ਜਿੱਥੇ ਇੱਕ ਐਮਐਲਏ ਸਾਹਿਬ ਕਹਿ ਰਿਹਾ ਜੀ ਇਹ ਮੇਰਾ ਸਰਪੰਚ ਆ ਦੇਖਦੇ ਆ ਕਿਹੜਾ ਇਹਦੇ ਮੂਹਰੇ ਖੜਾ ਕਰ ਹੁੰਦਾ ਆ ਇਹ ਵਰਡਿੰਗ ਇੱਕ ਸਰਪੰਚ ਨੂੰ ਸ਼ੋਭਾ ਨਹੀਂ ਦਿੰਦੀ ਜੇ ਆਪਾਂ ਵੋਟਾਂ ਨੂੰ ਲੈ ਕੇ ਗੱਲ ਕਰੀਏ ਕਿ ਤੁਹਾਡੇ ਸ਼ਗਲਾ ਜੀ ਜੇ ਗੱਲ ਕਰੀਏ ਤੁਸੀਂ ਵੀ ਕਾਂਗਰਸ ਪਾਰਟੀ ਦੇ ਸਪੋਕਸਮੈਨ ਹੋ ਪੰਚਾਇਤ ਚੋਣਾਂ ਨੂੰ ਲੈ ਕੇ ਕਿਸ ਤਰੀਕੇ ਦੀ ਤਿਆਰੀ ਹੈ ਕੀਤੀ ਗਈ ਹੈ ਪਾਰਟੀ ਵੱਲੋਂ ਤੇ ਜੇ ਗੱਲ ਕਰੀਏ 132 ਪੰਚਾਇਤਾਂ ਦੇ ਵਿੱਚ ਕਿੰਨੇ ਕਿ ਕਿਹੜੀ ਪੰਚਾਇਤ ਦੇ ਵਿੱਚ ਤੁਹਾਡੀ ਜਿੱਤ ਹੋ ਸਕਦੀ ਹੈ ਦੇਖੋ ਕੁਸਰਜੀ ਪਹਿਲਾਂ ਤੁਹਾਡੇ ਦੇਖ ਰਹੇ ਚੈਨਲ ਦੇ ਮਾਧਿਅਮ ਨਾਲ ਮੈਂ ਸਾਰੇ ਹੀ ਆਪਣੇ ਜਿੰਨੇ ਵੀ ਜਨਤਾ ਵਾਲਾ ਉਹਨਾਂ ਨੂੰ ਮੁਬਾਰਕਾਂ ਦਊਂਗਾ ਕਿ ਇਹ ਜਿਹੜੀ ਸਰਕਾਰ ਇੱਕ ਜਿਹੜੇ ਜਿਤਪਾਤਾ ਦੇ ਥਰੂ ਚੁਣੀ ਗਈ ਸੀ ਉਨ ਨੂੰ ਜਵਾਬ ਦੇਣ ਦਾ ਟਾਈਮ ਆ ਗਿਆ ਤੇ ਸਾਡੇ ਵਰਕਰ ਤਿਆਰ ਬਰ ਤਿਆਰ ਬੈਠੇ ਨੇ ਕਾਂਗਰਸ ਪਾਰਟੀ ਦੇ ਤੇ ਜਿਹੜੇ ਲੋਕ ਨੇ ਉਹ ਵਰਕਰ ਨਾਲੋਂ ਜ਼ਿਆਦਾ ਤਿਆਰ ਬਰ ਤਿਆਰ ਬੈਠੇ ਨੇ ਕਿਉਂਕਿ ਲੋਕਚੰਦਿਆ ਕੀ ਜਜ਼ਬਾਤਾਂ ਦੇ ਨਾਲ ਇੱਕ ਲਿਆਕ ਸਰਕਾਰ ਹੀ ਬਠਾਈ ਸੀ ਜਿਹੜੀ ਸਰਕਾਰ ਨੇ ਤਵਾਹੀ ਮਚਾ ਦਿੱਤੀ ਜਿਹੜੀ ਸਰਕਾਰ ਨੇ ਲੁੱਟ ਖੋਹ ਮਚਾ ਦਿੱਤੀ ਉਹ ਸਰਕਾਰ ਨੂੰ ਲੋਕਤੰਤਰ ਦੇ ਜ਼ਰੀਏ ਪੁਲਿਸ ਸੀਟ ਤੋਂ ਲਾੜਦ ਜਰੀਏ ਉਹਨੂੰ ਜਵਾਬ ਤੋਂ ਜਰੀਏ ਇਹ ਲੋਕ ਦੱਸਣਗੇ ਤੇ ਪੰਚਾਇਤਾਂ ਦੇ ਵਿੱਚ 132 ਕਹਿੰਦੇ 132 ਦੀਆਂ ਬੱਤੀਆਂ ਸੀ ਜੱਟਾਂ ਸਰਕਾਰ ਕੇ ਬਹੁਤ ਵਧੀਆ ਤਰੀਕੇ ਨਾਲ ਹੀ ਵਾਪਸੀ ਕਰਾਂਗੇ ਤੇ ਇਹ ਆਪ ਸਰਕਾਰ ਨੂੰ ਚੇਤਾਵਨੀ ਹੋਏਗੀ ਕਿ ਅਗਰ ਤੁਸੀਂ ਆਪਣਾ ਸਿਸਟਮ ਠੱਡ ਨਹੀਂ ਰੱਖਿਆ ਇਹ ਲੁੱਟ ਖਸੂਟ ਨਹੀਂ ਬੰਦ ਕੀਤੀ ਤੇ ਤੁਹਾਡੇ ਜਮਾਤਾਂ ਜ਼ਬਤ ਹੋ ਜਾਣਗੇ ਜੇ ਗੱਲ ਕਰੀਏ ਸਭ ਸੈਮਤੀ ਦੇ ਨਾਲ ਕਿੰਨੇ ਇੱਕ ਪੰਚਾਇਤਾਂ ਦੇ ਤੁਸੀਂ ਮਤਕ ਜੱਥਾ ਸਰ ਕੀਤੀ ਹੈ ਭਾਂਟੀ ਵੱਲੋਂ ਹਾਲੇ ਤੱਕ ਦਾ ਇਹ ਡਾਟਾ ਜਿਹੜਾ ਵਾ ਇਹ ਸਾਡੇ ਕੋਲ अवेलेबल ਨਹੀਂ ਆ ਆਈ ਥਿੰਕ ਪੰਜ ਸੱਤ ਜਿਹੜੀਆਂ ਸੀਟਾਂ ਉਹ ਅਸੀਂ ਕੱਢ ਚੁੱਕੇ ਹਾਂ ਲੇਕਿਨ ਹੈ ਬਾਕੀ ਦਾ ਮੁਕੰਮਲ ਤੌਰ ਤੇ ਕਿਉਂਕਿ ਡੇ ਬਾਅਦ ਡੇ ਚੇਂਜ ਹੁੰਦੀਆਂ ਮੈਂ ਕਿਹਾ 10 ਕੱਢ ਲਈਆਂ ਲੇਕਿਨ ਅੱਜ ਜਿਹੜੀ ਆ ਉਹ ਕੀਤਾ ਬਰ ਦੋ ਚਾਰ ਵਾਧ ਗਈਆਂ ਹੁਣ ਇਹ ਦਿਨ ਬਾ ਦਿਨ ਕਾਂਗਰਸ ਪ੍ਰਤੀ ਲੋਕਾਂ ਦਾ ਪਿਆਰ ਵਧਦਾ ਜਾ ਰਿਹਾ ਤੇ ਸੀਟਾਂ ਵਧੀਆਂ ਜਾ ਰਹੀਆਂ ਤਾਂ ਲੱਗਦਾ ਕਿ ਪ੍ਰਸ਼ਾਸਨ ਜਾਂ ਮੌਜੂਦਾ ਸਰਕਾਰ ਚੋਣਾਂ ਦੇ ਵਿੱਚ ਕੋਈ ਉਤਾਰ ਚੜਾਅ ਕਰ ਸਕਦੀ ਹੈ ਮੌਜੂਦਾ ਸਰਕਾਰ ਤਾਰਚਾ ਦੇਖੋ ਜੀ ਇਹਨਾਂ ਨੇ ਆਪਣੇ ਦਾਅ ਪੇਜ ਤਾਂ ਸਾਰੇ ਯੂਜ਼ ਕੀਤੇ ਆ ਲੋਕਾਂ ਨੂੰ ਡਰਾ ਵੀ ਰੇ ਲੋਕਾਂ ਨੂੰ ਧਮਕਾ ਵੀ ਰੇ ਆ ਲੇਕਿਨ ਲੋਕ ਸਿਆਣੇ ਹੋ ਗਏ ਜਿਹੜੇ ਵੋਟਰ ਨੇ ਉਹ ਸਿਆਣੇ ਆ ਜੀ ਉਹਨਾਂ ਨੇ ਜਿਹੜੀ ਵੋਟਾਂ ਦੇ ਜ਼ਰੀਏ ਆਪਣੀ ਬੋਰਡ ਦੀ ਤਾਕਤ ਦੇ ਜ਼ਰੀਏ ਇਹ ਕੁਰਸੀ ਤੇ ਇਹਨਾਂ ਨੂੰ ਰੋਕਣ ਲਾਉਣਾ ਜੇ ਗੱਲ ਕਰੀ ਜੀਰਾ ਸਾਹਿਬ ਵੀ ਪਿਛਲੇ ਦਿਨੇ ਬਾਵਾ ਇਹ ਮਤਕੀ ਕਹਿ ਲੋ ਕਿ ਇਹ ਆਮ ਪਾਰਟੀ ਦੇ ਖਿਲਾਫ ਕਿਉਂ ਡੀਸੀ ਉਹਨਾਂ ਦੇ ਕੋਈ ਸੁਣਦਾ ਨਹੀਂ ਉਹ ਦੇਖੋ ਜੀ ਇਹ ਜਿਹੜੀ ਆਮ ਪਾਰਟੀਆਂ ਨਾ ਜੀ ਇਹ ਹੁਣ ਤਾਂ ਨਾਸ਼ਾ ਹੀ ਤੋਤਰਾਈਆਂ ਇਹ ਲੋਕਤੰਤਰ ਵੀ ਹਕਿਆ ਕਰਨਾ ਚਾਹੁੰਦੇ ਆ ਇਹ ਜਿਹੜੇ ਵੀ ਪਾਰਟੀ ਦੇ ਓਪੋਜੀਸ਼ਨ ਪਾਰਟੀ ਦੇ ਮੈਂ ਉਹਨਾਂ ਨੂੰ ਦੇਖੋ ਸੱਤਾ ਮਿਲ ਗਈ ਜਿਹੜਾ ਜੀ ਜਦ ਕਿ ਉਹ ਵਿਰੋਧ ਕਰ ਰਹੇ ਸੀਗੇ ਸਹੀ ਗੱਲ ਉਹ ਦੱਸ ਰਹੇ ਸੀਗੇ ਕਿ ਤੁਸੀਂ ਆਪਣੇ ਹੱਕਾਂ ਲਈ ਮੰਗ ਕਰੋ ਹੱਕਾਂ ਨੂੰ ਸਹੀ ਦੋ ਲੇਕਿਨ ਇਹ ਲੋਕਾਂ ਨੇ ਕੀਤਾ ਵੀ ਬੁਲ ਤਰੀਕੇ ਨਾਲ ਕੰਮ ਕਰਦੇ ਆ ਹੁਣ ਉਹਨਾਂ ਤੇ ਐਕਸ਼ਨ ਕਰਾਂਗਾ